ਜੋ ਡਾਕਟਰ ਸਾਹਿਬ ਕਹਿੰਦੇ ਵੀ ਉਹ ਭੈਣ ਲਾਗੇ ਨੇ ਵੀ ਉਹਦਾ ਮਾਣ ਸਨਮਾਨ ਕੀਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਆਹ ਦੇਖਾਂਗੇ ਸਾਹਮਣੇ ਵੀ ਕਪੂਰਥਲੀਆ, ਦੂਜੇ ਬੰਨੇ ਸੁਰ ਸਿੰਘ ਵਾਲਾ। ਕਹਿੰਦੇ ਅੰਬੇ ਦਾ ਵੀਰ, ਇਹ ਜਸ਼ਨ ਹੈ ਮੇਰੇ ਵੀਰੇ। ਆਹ ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰਾਂ ਦੀ ਖੇਡ ਦੇ।
ਆਓ ਲੱਗਿਆ ਨੰਬਰ ਤਾਂ ਲੈ ਗਿਆ ਪਵਨ ਕਬੱਡੀ
ਆ ਓਏ ਆਵਾ ਜਵਾਨ ਵਾਲੇ ਅਰਨ ਕਹਿੰਦੇ ਸਿਰਾ ਕਰਵਾ ਦਿਆ ਮੁੰਡੇ ਨੇ। ਆਓ ਸਿਰਾ ਕਰਵਾ ਦਿਆ। ਹਾਫ ਸਮਾਂ ਹੋਇਆ ਹੈ, ਬੇਨਤੀ ਹਲੇ ਜਾਇਓ ਨਾ।
ਰਣਜੋਤ ਸਾਡਾ ਵੀਰ ਵੀ ਆਇਆ ਹੋਇਆ ਹੈ। ਮੈਂ ਕੱਲੇ ਕੱਲੇ ਭਰਾ ਦਾ ਧੰਨਵਾਦ ਕਰਦਾ ਹਾਂ। ਉਹਦਾ ਮਾਫੀ ਚਾਹੁੰਦਾ ਭਰਾਓ, ਮੇਥੋਂ ਨਾ ਘੱਟ ਲਏ ਜਾਂਦੇ, ਇਹ ਮੈਂ ਮਾਫੀ ਚਾਹੁੰਦਾ ਮੇਰੇ ਭਰਾ ਬਣ ਕੇ, ਕਿਉਂਕਿ ਮੇਲਾ ਚੱਲੀ ਜਾਂਦਾ ਹੋ ਮੇਰੇ ਮਨ 'ਚ ਹੁੰਦਾ ਕਿ ਹੁਣ ਕਬੱਡੀ ਵਾਲੇ ਦਾ ਜਿਗਰਾ ਚੱਲੀ ਜਾਵੇ ਤੇ ਵਧੀਆ। ਆਹ ਤੇਜਪਾਲ ਸੁਰ ਸਿੰਘ ਪਿੰਡ ਵਾਲਾ ਇੱਧਰਲੇ ਪਾਸੇ ਕਬੱਡੀ ਪਾਉਂਦਾ ਹੈ, ਕਾਮੇ ਜੱਫੇ ਲੱਗਦੇ ਆ। ਆਹ ਚੋਟੀ ਦੇ ਮੱਲਾਂ ਨੂੰ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰੋ, ਬਣਾ ਕੇ ਛੱਡਣਗੇ। ਆਹ ਜਿਹੜੇ ਆਖੀ ਜਾਂਦੇ ਐ ਤੇਜ ਸਿਆਂ ਤਾਂ ਇਹ ਗੱਲ ਨਹੀਂ ਬਣੀ, ਗੱਲਾਂ ਬਣਨੀਆਂ ਸੱਚੇ ਪਾਤਸ਼ਾਹ ਨੇ ਲਾਉਣੀਆਂ। ਤਲਿਆ ਪਾਣੀ ਇਹ ਪਾਣੀ ਕੋਦਾ ਕਰੀਏ, ਪ੍ਰਬੰਧਕਾਂ ਨੂੰ ਬੇਨਤੀ ਹੈ। ਲੱਖਿਆ ਵੇਖ ਇਧਰਲੇ ਪਾਸੇ ਆਹ ਕੰਨਾਂ ਨੂੰ ਭਾਜਣਾ ਪਾਉਂਦੀਆਂ।
ਇਹ ਜਕਾਰਾ ਗਲਿਆਣੀ ਤੇ ਦੋ ਹਜ਼ਾਰ ਦਾ ਪਹਿਲਾ ਜੱਫਾ। ਆਹ ਗੁਰਜੰਟ ਕੰਗ ਨਿਊਜ਼ੀਲੈਂਡ ਤੇ ਤਾਜਲ ਵੱਡੇ ਭਰਾ ਦੇ ਵੱਲੋਂ ਹੋਵੇਗਾ ਦੋ ਹਜ਼ਾਰ ਦਾ ਪਹਿਲਾ ਪਹਿਲਾ ਜੱਫਾ। ਕਹਿੰਦੇ ਮੇਰੇ ਵੀਰੋ, ਪਟਾ ਕੁੜੀਆ ਏਕਮ ਲਾਉਣ ਦਾ ਯਤਨ ਕਰਦਾ, ਪਰ ਦੂਜੇ ਬੰਨੇ ਗਲਿਆਣੀ ਹੈ ਚੱਕ ਸਿਕੰਦਰ ਵਾਲਾ।
ਦੋ ਹਜ਼ਾਰ ਰੁਪਈਆ ਤਾਂ ਦੋ ਹਜ਼ਾਰ ਦੇਣਾ, ਪਰ ਲੱਖਾਂ ਦਾ ਮੁੱਲ ਹੈ। ਬੱਲੇ ਫਤਾਪੁਰ ਹੈ, ਮੇਲਾ ਹੀ ਨਚਾਤਾ ਹੈ ਮੱਲਾ। ਆ ਲੋਕਾਂ ਦਾ ਬੱਸ ਨਹੀਂ ਚੱਲੇ, ਸੰਗਤ ਦਾ ਬੱਸ ਨਹੀਂ ਚੱਲੇ, ਇਹ ਤਾਂ ਜੰਗਲਾ ਟੱਪ ਕੇ ਆਉਂਦੇ ਅੰਦਰ ਤੇ ਤੈਨੂੰ ਮਾਣ ਸਤਿਕਾਰ ਦਿੰਦੇ, ਪਰ ਇਹ ਥੋੜਾ ਰੂਲ ਰੈਗੂਲੇਸ਼ਨ ਇਹ ਕਬੱਡੀ ਦੇ ਜ਼ਰੂਰੀ ਹੈ। ਇੱਧਰਲੇ ਪਾਸੇ ਲੋਪੋ ਕੇ ਪਿੰਡ ਦਾ ਰਾਣਾ ਰਾਣਾ ਲਓ ਭਜਾ ਭਜਾ ਕੇ ਲੱਕ ਫੜਦਾ ਹੈ ਮੁੰਡਾ, ਭਜਾ ਭਜਾ ਕੇ ਲੱਕ ਫੜਦਾ ਹੈ। ਭੁੱਲਿਆ ਦਸ ਸੋਹਣਾ ਵੀਰਾ, ਨੰਬਰ ਰਾਣੇ ਦੇ ਖਾਤੇ।